ਰਣਜੋਤ ਸਿੰਘ ਗਰੀਬੂ ਪੰਜ ਬਾਰਾਂ ਤੇਈ ਨੂੰ ਸਾਡੇ ਕੋਲ ਇਹ ਵੀਰ ਆਇਆ ਸੀਗਾ। ਇਹਨੂੰ ਕੋਈ ਸੋਝੀ ਨਹੀਂ ਸੀ ਨਹਾਉਣ ਦੀ, ਧੋਣ ਦੀ, ਰੋਟੀ ਪਾਣੀ ਦੀ ਵੀ। ਅੱਜ ਦੋ ਸਾਲ ਹੋ ਗਏ, ਦੋ ਸਾਲ ਤੋਂ ਦੋ ਮਹੀਨੇ ਘੱਟ ਇਹ ਵੀਰ ਇੱਥੇ ਸਾਡੇ ਕੋਲੇ ਰਹਿ ਰਿਹਾ ਸੀ। ਅੱਜ ਇਹ ਵੀਰ ਆਪਣੇ ਘਰ ਚੱਲਿਆ, ਅੱਜ ਇਹ ਵੀਰ ਆਪਣੇ ਪਰਿਵਾਰ 'ਚ ਚੱਲਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਰਣਜੋਤ ਸਿੰਘ ਗਰੀਬੂ ਪੰਜ ਬਾਰਾਂ ਤੇਈ ਨੂੰ ਸਾਡੇ ਕੋਲ ਇਹ ਵੀਰ ਆਇਆ ਸੀਗਾ ਤੇ ਇਹਦਾ ਪਿੰਡ ਦੋਲੋਂ ਕਲਾਂ, ਜ਼ਿਲ੍ਹਾ ਲੁਧਿਆਣਾ, ਔਰ ਕੁੱਛੜ ਕੁੜੀ ਸ਼ਹਿਰ ਢੰਡੋਰੇ ਵਾਲੀ ਗੱਲ ਹੋਈ ਆ। ਸਾਡੇ ਬਿਲਕੁਲ ਨੇੜੇ ਪਿੰਡ ਆ ਦੋਲੋਂ, ਜਿੱਥੋਂ ਦਾ ਇਹ ਵੀਰ ਸੀ। ਤੇ ਅਸੀਂ ਇਹਦੀਆਂ ਪੋਸਟਾਂ ਪਾ ਪਾ, ਵੀਡੀਓ ਪਾ ਪਾ, ਫੋਟੋਆਂ ਪਾ ਪਾ ਕੇ ਪੂਰੀ ਦੁਨੀਆ 'ਚ ਲੱਭਦੇ ਰਹੇ ਇਹਨੂੰ। ਪਰ ਇਹ ਵੀਰ ਬਹੁਤ ਮਾੜੀ ਹਾਲਤ ਸੀ, ਆਪ ਇਹ ਦੱਸ ਨਹੀਂ ਸਕਦਾ ਸੀ ਕੁਛ ਵੀ। ਜਦੋਂ ਇਹ ਸਾਨੂੰ ਮਿਲਿਆ ਸੀ ਵੀਰ, ਜ਼ਿਲ੍ਹਾ ਮਾਨਸਾ ਤੋਂ ਮਿਲਿਆ ਸੀ ਇਹ ਵੀਰ। ਮਾਨਸੇ ਜ਼ਿਲ੍ਹੇ ਤੋਂ ਜਦੋਂ ਇਹਨੂੰ ਲੈ ਕੇ ਆਏ ਨਾ ਵੀਰ ਸਾਡੇ ਕੋਲੇ, ਉਹਨਾਂ ਨੇ ਦੱਸਿਆ ਵੀ ਇਹ ਵੀਰ ਸਾਡੇ ਪਿੰਡ ਦੇ ਵਿੱਚ ਘੁੰਮਦਾ। ਇਹ ਪਿੰਡ ਪੈਰੋ ਸੀਗਾ ਉੱਥੇ ਮਾਨਸੇ ਜ਼ਿਲ੍ਹੇ ਦਾ, ਉੱਥੇ ਕਈ ਦਿਨਾਂ ਤੋਂ ਘੁੰਮੀ ਜਾਂਦਾ ਸੀ, ਅਪਸੈਟ ਸੀ, ਕੱਪੜੇ ਜਿਹੜੀ ਹਾਲਤ ਸੀਗਾ ਵੀਰ ਉੱਥੇ। ਤੇ ਉਹ ਵੀਰਿਆਂ ਨੇ ਫਿਰ ਸਾਡੇ ਨਾਲ ਸੰਪਰਕ ਕੀਤਾ। ਫਿਰ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਇੱਥੇ ਲੈ ਆਓ, ਆਪਾਂ ਘਰ ਲੱਭ ਲਾਂਗੇ ਕੋਈ ਨਾ। ਚਲੋ ਅੱਜ ਬਾਰਾਂ ਤੇਈ, ਬਾਰਾਂ ਚੌਵੀ, ਬਾਰਾਂ ਪੱਚੀ, ਅੱਜ ਦੋ ਸਾਲ ਹੋ ਗਏ। ਦੋ ਸਾਲ ਤੋਂ ਦੋ ਮਹੀਨੇ ਘੱਟ ਇਹ ਵੀਰ ਇੱਥੇ ਸਾਡੇ ਕੋਲੇ ਰਹਿ ਰਿਹਾ ਸੀ। ਤੇ ਦੋ ਸਾਲ ਜਿਹੜਾ ਇਹਨੇ ਸਮਾਂ ਸਾਡੇ ਕੋਲੇ ਬਤੀਤ ਕੀਤਾ, ਬਹੁਤ ਹੀ ਕੰਮ ਆ ਮੁੰਡਾ, ਬਹੁਤ ਹੀ ਵਧੀਆ। ਪਹਿਲੇ ਤਿੰਨ ਚਾਰ ਮਹੀਨੇ ਤਾਂ ਇਹ ਬਹੁਤ ਅਪਸੈਟ ਸੀਗਾ, ਇਹਨੂੰ ਕੋਈ ਸੋਝੀ ਨਹੀਂ ਸੀ ਨਹਾਉਣ ਦੀ, ਧੋਣ ਦੀ, ਰੋਟੀ ਪਾਣੀ ਦੀ ਵੀ। ਫਿਰ ਹੌਲੀ ਹੌਲੀ ਦਵਾਈ ਚੱਲੀ, ਠੀਕ ਹੋਣ ਲੱਗ ਗਿਆ, ਸੋਝੀ ਆਉਣ ਲੱਗ ਗਈ, ਸਮਝ ਆਉਣ ਲੱਗ ਗਈ। ਫਿਰ ਕੰਮ ਕਰਾਉਣ ਲੱਗ ਗਿਆ ਸਾਡੇ ਨਾਲ, ਕੱਪੜਿਆਂ ਦੀ ਸੇਵਾ ਕਰਾਉਣ ਲੱਗ ਗਿਆ, ਭਾਂਡਿਆਂ ਦੀ ਸੇਵਾ ਕਰਾਉਣ ਲੱਗ ਗਿਆ, ਪ੍ਰਸ਼ਾਦਾ ਵਰਤਾਉਣ ਦੀ ਸੇਵਾ ਕਰਾਉਣ ਲੱਗ ਗਿਆ, ਤਾਂ ਵਧੀਆ ਸੇਵਾ ਕਰਾਈ ਜਾਂਦਾ ਸੀ। ਤੇ ਹੁਣ ਇਹਦਾ ਘਰ ਲੱਭ ਗਿਆ। ਅੱਜ ਇਹਦੀ ਮਾਂ ਇਹਨੂੰ ਲੈਣ ਆਈ ਹੈ, ਵੀ ਭਗਤਣੀ ਹੈ ਵਿਚਾਰੀ। ਤੇ ਇਹ ਮਾਤਾ ਜੀ ਇੱਥੇ ਪਹੁੰਚੇ ਆ। ਮਾਤਾ ਜੀ, ਤੁਹਾਡਾ ਕੀ ਨਾਮ ਆ?
ਅਮਰਜੀਤ ਕੌਰ।
ਅਮਰਜੀਤ ਕੌਰ। ਤੇ ਨਾਲ ਇਹਦਾ ਭਰਾ ਵਾ ਰਾਮਪਾਲ। ਸਕਾ ਭਰਾ ਬਾਈ ਤੋਂ? ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤਿੰਨ ਭੈਣ, ਤਿੰਨ ਭਾਈ ਆਂ ਜੀ, ਇੱਕ ਭੈਣ।
ਤਿੰਨ ਭਾਈ, ਇੱਕ ਭੈਣ ਆ।
ਤੇ ਇੱਕ ਹੋਰ ਭਰਾ ਕਿੱਥੇ ਆ?
ਉਹ ਘਰੇ ਆ।
ਉਹ ਪਿੰਡ ਹੀ ਹੈ ਜੀ।
ਤੇ ਉਹ ਕੀ ਕਰਦਾ?
ਉਹ ਦਿਹਾੜੀ ਉੱਤੇ ਹੀ ਆ।
ਦਿਹਾੜੀ ਜੋਤਾ ਹੀ ਕਰ।
ਤੇ ਤੁਸੀਂ?
ਮੈਂ ਟਰੈਕਟਰ ਚਲਾਉਂਦਾ ਜੀ, ਡਰਾਈਵਰੀ ਕਰਦਾ।
ਇਹ ਭੁੱਲ
ਡਰਾਈਵਰੀ ਕਰ। ਇਹ ਕੀ ਕਰਦਾ ਸੀ?
ਇਹ ਪਿੰਡ ਹੀ ਹੁੰਦਾ ਸੀਗਾ ਜੀ ਘਰੇ।
ਕੋਈ ਕੰਮ ਕਰਦਾ ਸੀ ਪਹਿਲਾਂ?
ਨਹੀਂ ਨਹੀਂ।
ਗਏ। ਡੰਗਰ ਕੁੱਛ ਕੱਖ ਪੱਠੇ ਲਿਆਉਂਦੇ ਸੀ।
ਵਿਹਲਾ ਹੀ ਸੀ ਸ਼ੁਰੂ ਤੋਂ ਹੀ, ਸਿੱਧਾ ਪੱਧਰਾ ਬੰਦਾ। ਅੱਜ ਇਹ ਵੀਰ ਆਪਣੇ ਘਰ ਚੱਲਿਆ, ਅੱਜ ਇਹ ਵੀਰ ਆਪਣੇ ਪਰਿਵਾਰ 'ਚ ਚੱਲਿਆ। ਮਾਨਸੇ ਵਾਲਿਆਂ ਨਾਲ ਗੱਲ ਕਰਾ ਦਿਓ ਕਾਕਾ। ਹਾਂਜੀ, ਤਰਸੇਮ ਸਿੰਘ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਗੁਰਪ੍ਰੀਤ ਸਿੰਘ ਬੋਲ ਰਿਹਾ ਮਨੁੱਖਤਾ ਦੀ ਸੇਵਾ ਤੋਂ ਜੀ।
ਅਹ ਹਾਂਜੀ ਸਤਿ ਸ਼੍ਰੀ
ਲੁਧਿਆਣੇ ਤੋਂ, ਮਨੁੱਖਤਾ ਦੀ ਸੇਵਾ ਤੋਂ ਵੀਰੇ, ਜਿਹਦੇ ਤੁਸੀਂ ਉਹ ਮੁੰ- ਬੰਦਾ ਨਹੀਂ ਛੱਡ ਕੇ ਗਏ ਸੀ ਪੈਰੋ ਪਿੰਡ ਤੋਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਵੀਰੇ ਉਹਦਾ ਘਰ ਲੱਭ ਗਿਆ, ਅੱਜ ਉਹ ਘਰੇ ਚੱਲਿਆ, ਉਹਦੀ ਮੰਮੀ ਤੇ ਉਹਦਾ ਭਰਾ ਲੈਣ ਆਏ ਨੇ ਉਹਨੂੰ।
ਅੱਛਾ ਅੱਛਾ, ਠੀਕ ਹੋ ਗਿਆ ਸੀਗਾ ਜੀ?
ਹਾਂਜੀ, ਬਿਲਕੁਲ ਠੀਕ ਆ ਜੀ। ਆ ਵੀਰੇ ਉਹਨਾਂ ਨਾਲ ਗੱਲ ਕਰ ਆਪਣੇ ਗਰੀਬੂ, ਕਰ ਗੱਲ।
ਹਾਂਜੀ ਹਾਂ, ਕਰਾ ਦਿਓ।
ਕੀ ਹਾਲ ਹੈ? ਕਹਿ
ਕੀ ਹਾਲ ਆ?
ਹਾਂ, ਠੀਕ ਹੈ, ਠੀਕ ਹੈ, ਵਧੀਆ, ਠੀਕ ਹੈ।
ਠੀਕ ਆ, ਵਧੀਆ।
ਅੱਛਾ ਅੱਛਾ, ਕਿਹੜਾ ਪਿੰਡ ਸੀ ਤੇਰਾ?
ਤੂੰ ਕਹਿ ਦੋਲੋਂ ਪਿੰਡ ਆ, ਦੋਲੋਂ।
ਦੋਨੋਂ ਪਿੰਡ।
ਅੱਛਾ, ਠੀਕ ਹੈ।
ਦੋਨੋਂ।
ਤੇਰਾ ਨਾਂ ਦੱਸ ਦੇ ਆਪਦਾ ਪੂਰਾ।
ਨਾ ਨਾ ਨਾ, ਮੇਰਾ ਹੀ ਦੀਪੂ।
ਨਾਮ?
ਰਣਜੋਤ ਸਿੰਘ ਦੀ ਗਰੀਬੂ।
ਅੱਛਾ, ਨਵਜੋਤ ਸਿੰਘ ਸੀ ਹੈ।
ਹਾਂ।
ਹਾਂ ਹਾਂ, ਆਪਣੇ ਪਿੰਡ ਆ ਗਿਆ ਸੀ ਤੂੰ, ਤੈਨੂੰ ਕੋਈ ਪਤਾ ਨਹੀਂ ਸੀਗਾ।
ਅੱਛਾ।
ਹੂੰ ਇਹ ਬਾਈ ਉਹਨੇ ਛੱਡ ਕੇ ਗਏ ਸੀ ਤੈਨੂੰ।
ਹਾਂ ਹਾਂ, ਤੈਨੂੰ ਛੱਡ ਕੇ ਗਏ ਸੀ ਫਿਰ ਅਸੀਂ।
ਅੱਛਾ।
ਹਾਂ ਹਾਂ ਹਾਂ, ਤੈਨੂੰ ਤਾਂ ਪਰ ਨਹੀਂ ਪਤਾ ਹੋਣਾ।
ਤੇ ਫਿਰ ਕਰੋ।
ਧੰਨਵਾਦ ਕਿਆ ਤੁਹਾਡਾ ਬਾਈ।
ਬੋਲਾ ਧੰਨਵਾਦ ਭਾਈ।
ਹਾਂ, ਚੱਲ ਧੰਨਵਾਦ ਤਾਂ ਪਰਮਾਤਮਾ ਦਾ। ਵਧੀਆ।
ਓਕੇ, ਤੇ ਇਹ ਵੀਰਾ ਹੁਣ ਘਰੇ ਚੱਲਿਆ, ਮੈਂ ਕਿਹਾ ਚੱਲ ਤੁਹਾਨੂੰ ਦਸੀਏ ਭਾਈ ਤੁਸੀਂ ਸੇਵਾ ਕੀਤੀ ਸੀ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਬਹੁਤ।
ਓਕੇ ਵੀਰੇ, ਧੰਨਵਾਦ ਸਾਰੇ ਬਾਈਆਂ ਦਾ
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਧੰਨਵਾਦ। ਰਣਜੋਤ ਸਿੰਘ ਤੇਰਾ ਦੇਖ ਲਾ, ਬਾਈ ਹੁਣੀ ਛੱਡ ਕੇ ਗਏ ਸੀ ਤੈਨੂੰ। ਹੈਂ, ਉਹ ਇੱਧਰ ਵੀ ਕਰ ਲਾ ਗਰੀਬੂ, ਇੱਧਰ ਵੀ ਕਰ ਲਾ। ਓਏ ਇੱਕ ਵਾਰੀ ਫੇਰ ਕਰ ਲਾ ਗਰੀਬੂਆ। ਚੱਲਿਆ ਤੂੰ ਹੁਣ?
ਉਹ ਚੱਲਿਆ।
ਯਾਰ ਸਾਨੂੰ ਛੱਡ ਕੇ ਚੱਲਿਆ ਗਰੀਬੂ?
ਨਾ ਨਾ, ਲੈ ਕੇ ਜਾਵਾਂਗੇ ਜ਼ਰੂਰ ਨਾਲ।
ਨਹੀਂ ਯਾਰ, ਤੂੰ ਤਾਂ ਆਉਂਦਾ ਹੀ ਨਹੀਂ ਸਾਡੇ ਕੋਲੇ ਹੁਣ।
ਆਉਂਗਾ ਆਉਂਗਾ ਜ਼ਰੂਰ ਗੇੜਾ ਮਾਰ।
ਆਉਂਦਾ ਹੀ ਨਹੀਂ ਯਾਰ, ਤੂੰ ਤਾਂ ਚੱਲਿਆ ਮੰਮੀ ਨਾਲ ਹੁਣ।
ਮੈਂ ਨਾ ਗੇੜਾ ਮਾਰ ਕੇ ਫਿਰ ਆਇਆ ਇਹ।
ਗੇੜਾ ਮਾਰ ਕੇ ਫੇਰ ਆ ਜਾਏਗਾ? ਅੱਛਾ।
ਕਿਆ ਬਾਤ।